ਤੁਸੀਂ ਨਾਲ ਚੱਲੋ ਬਈ ਉਹਨਾਂ ਦੇ ਪਿੱਛੇ। ਬਾਈ ਜੀ, ਆ ਦੂਲੇ ਅੰਦਰ ਅੱਗੇ ਕਰ ਲਓ ਥੋੜਾ ਜਿਹਾ।
ਆ ਪੈਪਾ ਜੀ ਵੀ ਦਿਖਾ ਦਿਓ ਬਾਈ ਵਿੱਚ।
ਉੱਪਰ ਕਰਾਓ ਇਹਨਾਂ ਦਾ ਮੂੰਹ ਬੜਾ ਨੀਚੇ ਨੂੰ ਕਰਦਾ ਇਹ।
ਮੇਨ ਕਿਹੜਾ ਸੀ ਇਹਨਾਂ ਦਾ?
ਕੱਟ ਦੀ। ਤੇਰੇ ਫੋਟੋ ਲਾਉਣਾ ਮੈਂ। ਆ ਜਾਓ, ਤੋਰ ਲਿਓ, ਤੋਰਿਓ ਬਾਈ, ਤੋਰਿਓ।
ਇਧਰ ਤੁਰ ਪਏ, ਜਾਗੋ ਤੁਰ ਪਏ ਇੱਥੇ।
ਇਹ ਸਾਰੇ ਸੱਤੇ ਪੂਰੇ ਦਿਖਾ ਦਿਓ ਬਈ, ਲੁਕੀ ਜਾਂਦੇ ਨੇ ਇੱਕ ਦੂਜੇ ਦੇ ਮਗਰ।
ਭੀੜੀ ਜਗ੍ਹਾ ਤੇ ਕਰੀ ਜਾਂਦੇ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਪਿੱਛੇ।
ਭਾਜੀ, ਭਾਜੀ, ਪੌੜੀ।
ਇੱਕ ਮਿੰਟ।
ਆ ਸਹੀ ਹੈ।
ਪੂਰੀ ਟੀਮ
ਨਾਲ ਨਾਲ ਹੋ ਜਾਓ ਨਾ।
ਪੂਰੀ ਟੀਮ ਖੋਲ ਦਿਓ ਉੱਪਰ।
ਬਿੰਨੀ ਬਾਈ ਦੀ ਬਿੰਨੀ ਲਾਤੀ।
10 ਮਿੰਟ ਉਹਨੇ ਪਹਿਲਾਂ ਕਰ ਲਈ, ਮੈਂ ਕਰ ਲਈ, ਉਹ ਕੀ ਯਾਰ।
ਤੂੰ ਆ ਚੱਲੀਏ ਯਾਰ ਆਪਾਂ ਬ੍ਰੇਕ।
ਕੱਲ ਜੀ ਬਠਿੰਡਾ ਪੁਲਿਸ, ਤੁਹਾਨੂੰ ਪਤਾ ਹੀ ਹੋਏਗਾ, ਜਿਹੜੀ ਕੱਲ ਸਵੇਰੇ 5 ਲੱਖ ਦੀ ਲੁੱਟ ਦੀ ਵਾਰਦਾਤ ਹੋਈ ਸੀਗੀ, ਉਹਦੇ 'ਚ ਬਠਿੰਡਾ ਪੁਲਿਸ ਨੇ ਕੁਝ ਘੰਟਿਆਂ 'ਚ ਹੀ ਸਾਰੇ ਜਿਹੜੇ ਦੋਸ਼ੀ ਸੀਗੇ ਸੱਤ ਦੇ ਸੱਤ, ਉਹਨਾਂ ਨੂੰ ਕਾਬੂ ਕੀਤਾ। ਜਿੰਨਾ ਵੀ ਲੁੱਟ ਦਾ ਵੈਲਿਊ ਦਾ ਪੈਸਾ ਸੀਗਾ, ਉਹ ਸਾਰਾ ਬਰਾਮਦ ਕੀਤਾ, 5 ਲੱਖ। ਉਹਦੇ ਨਾਲ ਜਿਹੜੀ ਕ੍ਰਾਈਮ 'ਚ ਯੂਜ਼ ਹੋਈਆਂ ਸੀ ਮੋਟਰਸਾਈਕਲਸ, ਉਹ ਬਰਾਮਦ ਕੀਤੀਆਂ। ਜਿਸ ਵੈਪਨ ਨੂੰ ਯੂਜ਼ ਕੀਤਾ ਸੀ, ਲੋਹੇ ਦੀਆਂ ਰੌਡਸ ਔਰ ਹਥੌੜਾ, ਇਹ ਸਭ ਕੁਝ ਬਰਾਮਦ ਕੀਤਾ। ਇਹਦੇ 'ਚ ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਕੱਲ ਅਰਾਊਂਡ 9 ਵਜੇ ਦੇ ਕਰੀਬ ਸਦਰ ਬਠਿੰਡਾ ਪੁਲਿਸ ਸਟੇਸ਼ਨ 'ਚ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਰਿਲਾਇੰਸ ਦਾ ਪੈਟਰੋਲ ਪੰਪ ਹੈ ਪਿੰਡ ਜੋਧਪੁਰ ਰੋਮਾਣਾ, ਉਹਦਾ ਇੱਕ ਕੈਸ਼ੀਅਰ ਹੈ ਜਿਹੜਾ ਕੈਸ਼ ਲੈ ਕੇ ਜਾ ਰਿਹਾ ਸੀਗਾ। ਰਸਤੇ 'ਚ ਰੇਲਵੇ ਫਾਟਕ ਦੇ ਕੋਲ ਕੁਝ ਅਣਪਛਾਤੇ, ਜਿਹਨੇ ਮਾਸਕ ਸੀਗੇ, ਇੰਡੀਵਿਜੂਅਲਸ, ਉਹਨਾਂ ਨੇ ਇਹਨੂੰ ਰਸਤੇ 'ਚ ਘੇਰ ਲਿਆ ਤੇ ਮਾਰਕੁੱਟ ਕੀਤੀ ਤੇ ਜਿਹੜਾ ਉਹਦੇ ਹੱਥ 'ਚ ਕੈਸ਼ ਸੀਗਾ 5 ਲੱਖ ਦੇ ਕਰੀਬ, ਉਹਨੂੰ ਖੋਹ ਕੇ ਲੈ ਗਏ। ਤੇ ਸੈਂਸਿਟੀਵਿਟੀ ਇਸ ਕ੍ਰਾਈਮ ਦੀ ਦੇਖਦੇ ਹੋਏ ਸਾਡੀ ਇਮੀਡੀਏਟ ਟੀਮਸ ਮੇਰੇ ਵੱਲੋਂ ਮੌਕੇ ਤੇ ਭੇਜੀ ਗਈ, led by DSP R Heena Gupta, DSP investigation Rajesh Kumar, SHO Sadar Bathinda ਔਰ ਸੀਆਈਏ ਇੰਚਾਰਜਸ ਔਰ ਉਹਨਾਂ ਦੀ ਟੀਮਾਂ। ਸੋ ਇਹਦੇ 'ਚ ਸਾਡੀ ਟੀਮ ਨੇ ਬਹੁਤ ਹੀ ਹਾਰਡ ਵਰਕ ਕੀਤਾ ਔਰ ਹਿਊਮਨ ਇਨਪੁਟ, ਟੈਕਨੀਕਲ ਇੰਟੈਲੀਜੈਂਸ ਔਰ ਜਿਹੜੇ ਸਾਡੇ ਸੀਸੀਟੀਵੀ ਕੈਮਰਿਆਂ ਦੀ ਫਾਲੋ ਅਪ 'ਚ ਸਾਨੂੰ ਸਫਲਤਾ ਮਿਲੀ, ਜਦੋਂ ਅਸੀਂ ਸਾਰੇ ਇਸ ਕੇਸ ਦੇ ਦੋਸ਼ੀਆਂ ਨੂੰ 7-8 ਘੰਟਿਆਂ 'ਚ ਹੀ ਕਾਬੂ ਕਰ ਲਿਆ ਔਰ ਸਾਰਾ ਕੈਸ਼ ਰਿਕਵਰ ਹੋ ਗਿਆ, ਸਾਰਾ weapon used in crime and vehicle recover ਹੋ ਗਏ। ਤੇ ਜਿਹੜੇ ਇਹਦੇ 'ਚ ਸੱਤ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ, ਉਹਨਾਂ ਦੀ ਪਛਾਣ ਹੋਈ ਹੈ ਜਸਵੀਰ ਸਿੰਘ ਉਰਫ ਜੱਸਾ, ਵਾਸੀ ਜੋਧਪੁਰ ਰੋਮਾਣਾ, ਅਜੈਬ ਸਿੰਘ ਉਰਫ ਬਿੱਲਾ, ਵਾਸੀ ਚੱਕ ਰਲਦੂ ਸਿੰਘ ਵਾਲਾ, ਅਵਤਾਰ ਸਿੰਘ ਉਰਫ ਮੋਟਾ, ਵਾਸੀ ਗਹਿਰੀ ਬੁੱਟਰ, ਸੁਖਵੀਰ ਸਿੰਘ ਉਰਫ ਬੰਟੀ, ਵਾਸੀ ਫੂਸ ਮੰਡੀ, ਜਗਜੀਤ ਸਿੰਘ ਉਰਫ ਜੱਗ, ਵਾਸੀ ਫੂਸ ਮੰਡੀ, ਬੌਬੀ, ਵਾਸੀ ਰਲਦੂ ਸਿੰਘ ਵਾਲਾ ਔਰ ਨਗਵੀਰ ਸਿੰਘ, ਵਾਸੀ ਗਹਿਰੀ ਬੁੱਟਰ। ਇਹ ਸੱਤੋਂ ਦੋਸ਼ੀ ਜਿਹੜੇ ਹੈ ਬਠਿੰਡਾ ਜ਼ਿਲ੍ਹੇ ਨੂੰ ਹੀ ਬਿਲੋਂਗ ਕਰਦੇ ਔਰ ਇਹਨਾਂ ਚੋਂ ਦੋ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ। ਅਵਤਾਰ ਸਿੰਘ ਤੇ ਇੱਕ 307 ਦਾ ਪਰਚਾ ਦਰਜ ਹੈ ਸੰਗਤ ਥਾਣੇ ਦਾ ਤੇ ਸੁਖਵੀਰ ਸਿੰਘ ਉਰਫ ਬੰਟੀ ਤੇ ਤਿੰਨ ਪਹਿਲਾਂ ਮੁਕੱਦਮੇ ਦਰਜ ਹੈ, ਮੋਸਟਲੀ ਜੀਆਰਪੀ, ਆਰਪੀਐਫ ਦੇ ਹੈ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਪਤਾ ਲੱਗਿਆ ਜਿਹੜਾ ਇਹਦੇ ਕੇਸ ਦਾ ਮੁੱਖ ਦੋਸ਼ੀ ਹੈਗਾ, ਜਿਹਦਾ ਨਾਮ ਹੈਗਾ ਜਸਵੀਰ ਸਿੰਘ ਉਰਫ ਜੱਸਾ, ਇਹ ਉਸੇ ਪੈਟਰੋਲ ਪੰਪ ਤੇ ਕੰਮ ਕਰਦਾ ਹੈ ਤੇ ਉੱਥੇ ਹੀ ਹਾਜ਼ਰ ਸੀ ਜਦੋਂ ਇਹ ਜਿਹੜਾ ਕਰਿੰਦਾ ਕੈਸ਼ ਲੈ ਕੇ ਜਾ ਰਿਹਾ ਸੀ। ਇਹਨੇ ਅੱਗੇ ਆਪਣੇ ਦੋਸਤ ਅਜੈਬ ਸਿੰਘ ਉਰਫ ਬਿੱਲਾ ਨੂੰ ਫੋਨ ਦੇ ਥਰੂ ਕਮਿਊਨੀਕੇਟ ਕੀਤਾ ਕਿ ਇਹ ਆਪਣਾ ਕੈਸ਼ ਲੈ ਕੇ ਤੁਰ ਪਿਆ। ਉਹਨੇ ਅੱਗੇ ਆਪਣੇ ਜਿਹੜੇ ਕੋ ਅਕਿਊਜ਼ਡ ਜਾਂ ਦੋਸਤ ਸੀਗੇ, ਉਹਨਾਂ ਨੂੰ ਬੁਲਾ ਕੇ ਪ੍ਰੀ ਪਲਾਨਡ ਕਨਸਪੀਰੇਸੀ ਨਾਲ ਇਹ ਪਹਿਲਾਂ ਹੀ ਰਾਹ 'ਚ ਉੱਥੇ ਖੜੇ ਸੀਗੇ, ਜਿੱਥੇ ਇਹਨਾਂ ਨੇ ਆਪਣੀ ਬਾਈਕਸ ਤੇ, ਤੇ ਜਿੱਥੇ ਇਹਨਾਂ ਨੇ ਜਿਹੜਾ ਆਪਣਾ ਮੁਦਈ ਹੈ ਇਹਨੂੰ ਘੇਰ ਲਿਆ, ਇਹਦੀ ਮਾਰਕੁੱਟ ਕੀਤੀ ਤੇ ਇਹਦਾ ਜਿਹੜਾ ਕੈਸ਼ ਸੀਗਾ 5 ਲੱਖ, ਉਹਨੂੰ ਖੋਹ ਕੇ ਲੈ ਗਏ। ਔਰ ਸਾਡੀ ਤਫਤੀਸ਼ ਇਹ ਵੀ ਪਤਾ ਲੱਗਿਆ ਕਿ ਇਹਨਾਂ ਸਾਰਿਆਂ ਨੇ ਪਹਿਲਾਂ ਵੀ ਇਸ ਪੈਟਰੋਲ ਪੰਪ ਦੇ ਕੈਸ਼ੀਅਰ ਨਾਲ ਇਦਾਂ ਹੀ ਪਲੈਨਿੰਗ ਕੀਤੀ ਸੀ ਰੱਖੜੀ ਵਾਲੇ ਦਿਨ ਕਿ ਇਹਨੂੰ ਅਸੀਂ ਇਸੇ ਤਰ੍ਹਾਂ ਲੁੱਟ ਖੋਹ ਕਰਾਂਗੇ, ਬਟ ਸਮਹਾਉ ਉਹਨਾਂ ਦਾ ਉਹ ਪਲਾਨ ਐਗਜ਼ੀਕਿਊਟ ਨਹੀਂ ਹੋ ਪਾਇਆ। ਸੋ ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਇਦਾਂ ਦੇ ਕੇਸ ਸਾਹਮਣੇ ਆਉਂਦੇ ਜਾਂ ਹੋਰ ਕੋਈ ਹੋਰ ਖੁਲਾਸੇ ਹੁੰਦੇ। But I congratulate Bathinda Police. ਅਸੀਂ ਸਾਡੀ ਜਿਹੜੀ ਸੀਆਈਏ ਦੀ ਟੀਮਸ ਹੈ, ਲੈਡ ਬਾਈ ਸੀਆਈਏ ਇੰਚਾਰਜ 2 ਔਰ ਜਿਹੜੀ ਡੀਐਸਪੀ ਆਰ ਦੇ ਅੰਡਰ ਥਾਣਾ ਹੈਗਾ, ਸਾਡੇ ਸਾਰੇ ਹੀ ਬੰਦਿਆਂ ਨੇ ਬਹੁਤ ਵਧੀਆ ਕੰਮ ਕਰਕੇ ਇੱਕ ਸੈਂਸੇਸ਼ਨਲ ਕ੍ਰਾਈਮ ਨੂੰ ਟਰੇਸ ਕੀਤਾ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ। Thank you. ਇਹ ਜੀ ਸਾਰੇ ਕੁਝ ਤਾਂ ਮਾਸਟਰਮਾਈਂਡ ਹੈ, ਕੁਝ ਮੌਕੇ ਤੇ ਸੀਗੇ ਤੇ ਬਾਕੀ ਐਗਜ਼ੈਕਟ ਰੋਲ ਮੋਟਾ-ਮੋਟਾ ਜੋ ਸਾਨੂੰ ਪਤਾ ਲੱਗਿਆ ਮੈਂ ਤੁਹਾਨੂੰ ਦੱਸ ਦਿੱਤਾ ਹੈ। ਬਾਕੀ ਅਸੀਂ ਰਿਮਾਂਡ ਲੈ ਕੇ ਕਲੈਰੀਫਾਈ ਕਰਾਂਗੇ।
ਮੈਡਮ, ਰਿਕਵਰ ਜਿਹੜੀ ਹੈਗੀ ਹੈ ਰਕਮ ਪੂਰੀ ਕਰ ਲਿੱਤੀ ਗਈ ਹੈ?
ਹਾਂਜੀ, ਪੂਰੀ ਦੀ ਪੂਰੀ 5 ਲੱਖ ਦੀ ਰਿਕਵਰ ਕਰ ਲਿੱਤੀ ਗਈ। ਦੇ ਪੈਟਰੋਲ ਪੰਪ ਤੇ ਇੱਕ ਹੋਰ ਜਿਹੜਾ ਹੈਗਾ ਵਰਕਰ, ਜਿਹਦਾ ਨਾਂ ਜਸਵੀਰ ਸਿੰਘ ਉਰਫ ਜੱਸਾ ਹੈ। ਮੈਂ ਇਹ ਦੱਸ ਰਹੀ ਹਾਂ ਕਿ ਇਹ ਇਹਨਾਂ ਦਾ ਜਿਹੜਾ ਵਿਕਟਿਮ ਹੈ, ਉਹ ਤਾਂ ਕੈਸ਼ ਲੈ ਕੇ ਹੀ ਜਾ ਰਿਹਾ ਸੀ, but one of the accused, ਉਹ ਵੀ ਆਲਰੇਡੀ ਉਸ ਪੈਟਰੋਲ ਪੰਪ ਤੇ ਕੰਮ ਕਰਦਾ ਸੀ, ਜਿਹਨੂੰ ਪਤਾ ਸੀਗਾ ਵੀ ਅੱਜ ਇਹ ਕੈਸ਼ ਲੈ ਕੇ ਜਾ ਰਿਹਾ ਹੈ, ਇਸ ਟਾਈਮ ਇਹਦੀ ਮੂਵਮੈਂਟ ਹੋਣੀ ਹੈ। He was present at the petrol pump ਜਦੋਂ ਨਿਕਲਿਆ ਹੈ ਮੁਦਈ ਜੀ। ਤਫਤੀਸ਼ 'ਚ ਪਤਾ ਲੱਗਿਆ ਕਿ ਪਹਿਲਾਂ ਵੀ ਇਹਨਾਂ ਦਾ ਪਲਾਨ ਸੀ ਜਿਹੜਾ ਸਕਸੈਸਫੁਲ ਨਹੀਂ ਹੋ ਪਾਇਆ, ਤੇ ਕੱਲ ਇਹਨਾਂ ਨੇ ਫਿਰ ਉਹ ਵੀ ਪਿਛਲੀ ਵਾਰ ਸੋਮਵਾਰ ਨੂੰ ਇਹਨਾਂ ਨੇ ਪਲਾਨ ਕੀਤਾ ਸੀ ਕਿ ਕੱਲ ਵੀ ਸੋਮਵਾਰ ਸੀ, ਇਹਨਾਂ ਨੂੰ ਪੈਟਰਨ ਪਤਾ ਸੀਗਾ। Thank you.
ਲਿਆਓ, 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 ਕੋਈ ਜਿੱਧਰ ਲਿਆਣਾ ਹੈ।
ਉਹ ਜਨਾਬ, ਭੀੜੀ ਥਾਂ ਇੱਥੇ, ਇੱਥੇ ਸਹੀ ਖੁੱਲਾ।
ਆ ਲੈ ਚੱਲ।
ਕਰਿਓ, ਪੰਜਾਂ ਨੂੰ ਇਕੱਠੇ ਕਰੋ।
ਸਰ, ਛਾਂ ਚ ਲਿਆਓ।
ਚੱਲ ਰੈਸਟੋਰੈਂਟ।
ਲਿਆਓ, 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 ਕੋਈ ਜਿੱਧਰ ਲਿਆਣਾ ਹੈ।
ਉਹ ਜਨਾਬ, ਭੀੜੀ ਥਾਂ ਇੱਥੇ, ਇੱਥੇ ਸਹੀ ਖੁੱਲਾ।
ਆ ਲੈ ਚੱਲ।
ਕਰਿਓ, ਪੰਜਾਂ ਨੂੰ ਇਕੱਠੇ ਕਰੋ।
ਸਰ, ਛਾਂ ਚ ਲਿਆਓ।